ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਸੱਜਣੋ ਸਾਰੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਆਹ ਦੇਖੋ ਮਗਰ ਕੱਟਾ, ਜਿਹੜੀ ਆਹ ਮੱਝ ਆ ਨਾ, ਇਹਨੇ ਰਿਕਾਰਡ ਬਣਾਤਾ ਦੋ ਹਜ਼ਾਰ ਪੱਚੀ ਦਾ। ਬਹੁਤ ਜ਼ਿਆਦਾ ਦੁੱਧ ਕੱਢਿਆ ਨੇ, ਉੱਨੀ ਅੱਠ ਸੌ, ਉੱਨੀ ਅੱਠ ਸੌ ਕੱਢਿਆ ਨੇ। ਬਾਕੀ ਬਾਈ, ਅੱਛਾ, ਬਾਕੀ ਬਾਈ ਨਾਲ ਵੀ ਕਰਾਵਾਂਗੇ ਗੱਲ ਤੁਹਾਡੀ। ਐ ਥਣਾ ਥਣਾ ਦੀ ਉਹ ਬਾਈ ਦੀ ਆ ਗਈ, ਟੌਪ ਕਲਾਸ ਆ ਯਾਰ ਜਮਾ। ਬਾਕੀ ਸੋਹਣੀ ਬਹੁਤ ਆ, ਜਿੰਨਾ ਦੁੱਧ ਆ ਉਨੀ ਸੋਹਣੀ ਆ ਗਈ। ਹਾਂ, ਕੱਟਾ ਕੱਟਾ ਫੁੱਲ ਆ ਤਾਂ ਨੀਲੀ ਰੱਬ ਦੀ ਆ ਗਈ, ਮਾਰਕਿੰਗ ਥੋੜੀ ਜਿਹੀ ਵੱਧ ਆ, ਟੇਢਾ ਕੱਟ ਨਹੀਂ ਸਿੱਧਾ। ਚਿੱਬ ਗਾੜ ਤੇ ਭਰਾਵੋ ਜਮਾ। ਪਿੰਡ ਬਾਈਆਂ ਦਾ ਬਦਨੀਪੁਰਾ ਗਾ, ਜ਼ਿਲ੍ਹਾ ਪੁੱਛ ਲਾਂਗੇ ਕਿਹੜਾ ਤੇ ਤੁਹਾਨੂੰ ਦਿਖਾ ਦਾਂਗੇ ਬਾਈ। ਆਹ ਦੇਖੋ ਯਾਰ, ਚਾਰ ਨੰਬਰ ਆ ਗਿਆ, ਟੌਪ ਕਲਾਸ ਆ ਭਰਾਵੋ। ਬਾਕੀ ਬਾਈ ਨੂੰ ਪੁੱਛ ਲਾਂਗੇ ਕਿਹੜਾ ਕੀ ਗੱਲਬਾਤ ਆ। ਬਾਬੇ ਦੋ ਮਿੰਟ ਹੀ ਰੁਕ ਜੀ ਹੁਣ, ਚੰਗਾ ਬਾਬਾ ਬਣ ਕੇ। ਆ ਲਾ ਲਾ ਬਾਈ ਸਬਸਕ੍ਰਾਈਬ ਕਰੋ। ਬਾਈ ਜੀ ਸਤਿ ਸ੍ਰੀ ਅਕਾਲ। ਪਹਿਲਾਂ ਤੁਹਾਨੂੰ ਵਧਾਈਆਂ ਬਾਈ ਬਹੁਤ ਬਹੁਤ।
ਬਹੁਤ ਬਹੁਤ ਵਧੀਆ।
ਅਹ ਕਿਹੜਾ ਇਲਾਕਾ ਆ ਗਿਆ ਆਪਣਾ?
ਆਪਣਾ ਜੀ ਪੈਲਾ, ਹਾਂ, ਪੈ ਮਦਨੀਪੁਰ ਪਿੰਡ ਆ, ਜ਼ਿਲ੍ਹਾ ਲੁਧਿਆਣਾ ਜੀ।
ਪਹਿਲ ਪਿੰਡ, ਜ਼ਿਲ੍ਹਾ ਲੁਧਿਆਣਾ ਆ ਗਿਆ। ਬਹੁਤ ਦੂਰੋਂ ਆਇਆ ਬਾਈ ਹਨਾ, ਦੂਰ ਪੈ ਗਿਆ ਨਾ।
ਹਾਂਜੀ।
ਕਿੰਨੇ ਸੂਆ ਬਾਬੇ ਦਾ?
ਦੂਜਾ ਸੂਆ।
ਦੂਜੇ ਸੂਏ ਦਾ ਬੜਾ ਰਿਕਾਰਡ ਬਣਾਇਆ ਨਾ, ਉੱਨੀ ਅੱਠ ਸੌ, ਉੱਨੀ ਅੱਠ ਸੌ ਤਰਵੰਜਾ।
ਅੱਠ ਸੌ ਤਰਵੰਜਾ।
ਵਾਹ ਬਾਬੇ, ਵਧਾਈਆਂ ਤੈਨੂੰ ਤਾਂ ਪਹਿਲਾਂ ਬਹੁਤ ਬਹੁਤ, ਜਿਹੜੇ ਨੇ ਸਾਮੀ ਆ ਤੁਹਾਡੇ ਸਾਰੇ ਹੀ ਪਰਿਵਾਰ ਨੂੰ ਹਨਾ। ਮਗਰ ਇਹ ਕੱਟਾ ਦੇ ਹਨਾ।
ਕੱਟਾ ਜੀ।
ਪਹਿਲੇ ਸੂਏ ਦਾ ਕਿੰਨਾ ਸੀ ਇਹਦਾ?
ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ।
ਠੀਕ ਹੈ, ਮਾ ਫੇਰ ਲਈ ਚਾਬੀ ਹੁਣ ਤਾਂ। ਚੱਲ ਵਧਾਈਆਂ ਟਰੈਕਟਰ ਦੀਆਂ ਤੈਨੂੰ ਬਹੁਤ ਬਹੁਤ ਭਰਾਵਾ ਹਨਾ।
ਬਹੁਤ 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 ਧੰਨਵਾਦ।
ਪਰਮਾਤਮਾ ਸਭ ਨੂੰ ਬੁਲਾਏ ਸੀ ਭਾਈ। ਬਾਈ ਆਪਣਾ ਪਹਿਲਾ ਮੇਲੇ ਦਾ ਜੇਤੂ ਹੈ।
ਲਾਹੌਰੀ ਦਾ ਮੇਲ ਕਾਫ ਆ ਇਹਦੇ ਮੂਹਰੇ, ਲਾਹੌਰੀ ਦਾ ਮੇਲ ਕਾਫ ਆ।
ਅੱਛਾ, ਲਾਹੌਰੀ ਦਾ ਮਾਰਕਿੰਗ ਥੋੜੀ ਵੱਧ ਆ ਗਈ ਉਹਦਾ ਨਾ।
ਹਾਂਜੀ।
ਠੀਕ ਹੈ, ਧੰਨਵਾਦ ਬਾਈ ਬਹੁਤ ਬਹੁਤ। ਆਪ ਨਹੀਂ ਪਤਾ ਕਿਹੜੇ ਬੁੱਲ ਦੀ ਆ ਇਹ?
ਕਿਹੜੀ? ਇਹ ਨਿੱਕੇ ਬੁੱਲ ਦੀ ਆ, ਸਰਕਾਰੀ ਸੀ ਨਾਭੇ ਵਾਲਿਆਂ ਦੀ।
ਇਹ ਸਰਕਾਰੀ ਸਿਮ ਨਾਭੇ ਵਾਲਿਆਂ ਦੀ।
ਹਾਂ, ਨਿੱਕਾ ਬੁੱਲ ਆ ਉਹਨਾਂ ਕੋਲ।
ਠੀਕ ਹੈ, ਨਿੱਕਾ ਬੁੱਲ ਭਾਈ, ਬਹੁਤ ਤਕੜੀ ਬਰੀਡ।
ਹਾਂ,
ਇਹਦੀ ਮਾਂ ਦਾ ਦੁੱਧ ਕਿੰਨਾ ਸੀ?
ਮਾਂ ਦਾ ਪੰਦਰਾਂ ਸੋਲਾਂ ਕਿਲੋ।
ਮਾਂ ਦਾ ਪੰਦਰਾਂ ਸੌ। ਨਹੀਂ, ਬਹੁਤ ਤਕੜਾ ਕੰਮ ਆਇਆ ਭਾਈ ਇਹਦਾ। ਤੈਨੂੰ ਵਧਾਈਆਂ ਬਾਬੇ ਬਹੁਤ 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 ਜ਼ਿਆਦਾ ਵਧਾਈਆਂ। ਟਰੈਕਟਰ ਜਿੱਤਿਆ ਬਾਈ ਦੀ ਮੱਝ ਨੇ। ਆ ਇੱਥੋਂ ਚੈੱਕ ਕਰ ਲਓ ਯਾਰ। ਖੁਸ਼ ਆ ਬਾਈ ਪੂਰਾ ਬਾਗੋ ਬਾਗ? ਅੱਛਾ ਚੱਲ, ਖੁਸ਼ ਵੀ ਹੋਣਾ ਚਾਹੀਦਾ ਹੈ ਨਾ। ਸਿਉਣੇ ਵਰਗੇ ਜਾਨਵਰ ਜਿਹੜੇ ਪੰਜ ਪੰਜ ਦਿਨ, ਸੱਤ ਸੱਤ ਦਿਨ ਹੋ ਗਏ ਘਰੋਂ ਬਾਹਰ ਲਾਇਆਂ ਨੂੰ। ਧੰਨਵਾਦ ਆ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ। ਆ ਤੁਹਾਨੂੰ ਦਿਖਾਤੀ top class. Like share comment ਤੁਸੀਂ ਕਰਨਾ, ਅੱਗੇ ਦੀ ਅੱਗੇ ਦਿਖਾ ਦਿਓ ਸਾਰਿਆਂ ਨੂੰ। ਬਹੁਤ ਟੌਪ ਮੱਝ ਹੈ ਜਮਾ। ਬਾਬੇ ਦਾ ਪੂਰਾ ਜ਼ੋਰ ਲੱਗ ਰਿਹਾ ਸੀ ਤੇ ਬੱਲੇ ਬੱਲੇ ਕਰਾ ਦੀ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।